ਰਿਸ਼ਤੇਦਾਰ, ਉਹਨਾਂ ਦੇ ਸਾਥੀ ਕਲਾਕਾਰ। ਇਸ ਵੇਲੇ ਉੱਥੇ ਪਹਿਲਾਂ ਲਿਜਾਇਆ ਜਾਣਾ, ਜਿਸ ਤੋਂ ਬਾਅਦ ਕੱਲ੍ਹ ਨੂੰ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਣਾ ਹੈ ਰਾਜਵੀਰ ਜਵੰਦਾ ਦਾ, ਜਿੱਥੇ ਜਨਮ ਹੋਇਆ। ਤਾਂ ਨਪਿੰਦਰ ਸਿੰਘ ਬਰਾੜ ਲਗਾਤਾਰ ਲਾਈਵ ਜੁੜੇ ਹੋਏ ਨੇ। ਨਪਿੰਦਰ, ਇਸ ਵੇਲੇ ਮ੍ਰਿਤਕ ਦੇਹ ਨੂੰ ਉਹਨਾਂ ਦੇ ਰਿਹਾਇਸ਼ ਤੇ ਲਿਆਂਦਾ ਜਾ ਰਿਹਾ ਹੈ?
ਬਿਲਕੁਲ, ਉਹਨਾਂ ਦੇ ਘਰ ਲਿਜਾਇਆ ਜਾ ਰਿਹਾ ਜੀ, ਜਿਹੜੀ ਮੋਹਾਲੀ ਵਾਲੀ ਰਿਹਾਇਸ਼ ਹੈ। ਤਾਂ ਬੇਹੱਦ ਪਰਿਵਾਰ ਦੇ ਲਈ ਮੰਦਭਾਗੀ ਘੜੀ ਕਿ ਘਰ ਤੋਂ ਹੱਸਦਾ ਖੇਡਦਾ ਰਾਜਵੀਰ ਆਪਦੇ ਮੋਟਰਸਾਈਕਲ ਤੇ ਨਿਕਲਿਆ ਸੀ ਔਰ ਉਸ ਵੇਲੇ ਕਿੰਨਾ ਹਾਲਾਤਾਂ ਦੇ ਵਿੱਚ ਸੀ, ਕਿੰਨੀ ਚਿਹਰੇ ਤੇ ਖੁਸ਼ੀ ਸੀ, ਪਰ ਅੱਜ ਇੱਕ ਡੈੱਡ ਬੋਡੀ ਦੇ ਰੂਪ ਦੇ ਵਿੱਚ, ਇੱਕ ਮ੍ਰਿਤਕ ਸਰੀਰ ਦੇ ਰੂਪ ਦੇ ਵਿੱਚ ਇੱਕ ਐਂਬੂਲੈਂਸ ਦੇ ਰਾਹੀਂ ਪਹੁੰਚ ਰਿਹਾ ਔਰ ਪਹਿਲਾਂ ਘਰੇ ਪਰਿਵਾਰ ਉਸ ਨੂੰ ਮਿਲੇਗਾ। ਇਸ ਕਰਕੇ ਪਹਿਲਾਂ ਮੋਹਾਲੀ ਵਾਲੇ ਘਰ ਲਿਜਾਇਆ ਜਾ ਰਿਹਾ ਤਾਂ ਕਿ ਪਰਿਵਾਰ, ਬੱਚੇ ਉਸ ਨੂੰ ਮਿਲ ਸਕਣ, ਕਿਉਂਕਿ ਹਸਪਤਾਲ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਸੀ, ਸਭ ਨੂੰ ਪਤਾ ਹੈ ਕਿ ਉਹ ਵੈਂਟੀਲੇਟਰ ਦੇ ਸਹਾਰੇ ਸੀ, ਕਿਸੇ ਨੂੰ ਕੋਲੇ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਥੋੜ੍ਹਾ ਬਹੁਤ ਪਰਿਵਾਰ ਜ਼ਰੂਰ ਮਿਲਦਾ ਸੀ, ਪਰ ਹੁਣ ਉਸ ਨੂੰ ਘਰੇ ਲਿਜਾਇਆ ਜਾ ਰਿਹਾ ਹੈ ਕਿ ਪਰਿਵਾਰ ਆਖਰੀ ਵਾਰ ਰਾਜਵੀਰ ਨੂੰ ਮਿਲ ਸਕੇ, ਉਹਨਾਂ ਦੇ ਚਾਹਣ ਵਾਲੇ ਸਨੇਹੀ ਉਹਨਾਂ ਨੂੰ ਮਿਲ ਸਕਣ। ਹਾਲਾਂਕਿ ਇੱਥੇ ਘਰੇ ਵੀ ਜ਼ਿਆਦਾ ਦੇਰ ਨਹੀਂ ਰੱਖਿਆ ਜਾਏਗਾ, ਮਹਿਜ਼ ਅੱਧਾ ਕੁ ਘੰਟਾ ਦੱਸਿਆ ਜਾ ਰਿਹਾ ਹੈ ਕਿ ਇੱਥੇ ਘਰੇ ਰੁਕਣਗੇ ਔਰ ਉਸ ਤੋਂ ਬਾਅਦ ਰਾਜਵੀਰ ਨੂੰ ਕਿਉਂਕਿ ਲੈ ਕੇ ਜਾਣਾ ਹੈ, ਪੰਚਕੂਲਾ ਲੈ ਕੇ ਜਾਣਾ ਹੈ ਔਰ ਪੰਚਕੂਲਾ
ਤਾਂ ਹੁਣ ਫੋਰਟਿਸ ਹਸਪੀਟਲ ਤੋਂ ਮ੍ਰਿਤਕ ਦੇਹ ਨੂੰ ਉਹਨਾਂ ਦੇ ਸੈਕਟਰ 71 ਸਥਿਤ ਘਰ ਲਿਆਂਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਕੱਲ੍ਹ ਨੂੰ ਉਹਨਾਂ ਦਾ ਜੱਦੀ ਪਿੰਡ ਪੋਨਾ ਦੇ ਵਿੱਚ ਕਰੀਬ 12 ਵਜੇ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕੱਲ੍ਹ ਸਵੇਰੇ 11 ਵਜੇ ਜੱਦੀ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਵੇਗਾ। ਕੱਲ੍ਹ 11 ਵਜੇ ਜੱਦੀ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਏਗਾ ਰਾਜਵੀਰ ਜਵੰਦਾ ਦਾ। ਇਸ ਤੋਂ ਪਹਿਲਾਂ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਸੈਕਟਰ 71 ਸਥਿਤ ਘਰ ਲਿਜਾਇਆ ਜਾ ਰਿਹਾ ਹੈ। ਨਪਿੰਦਰ।
ਉਹਨਾਂ ਦੇ ਸੈਕਟਰ 71 ਵਾਲੇ ਘਰ ਲਿਜਾਇਆ ਜਾ ਰਿਹਾ ਔਰ ਸ਼ਾਇਦ ਸਭ ਤੋਂ ਦੁਖਦਾਈ ਪਲ ਜਦੋਂ ਕੋਈ ਅਜਿਹਾ ਸਿਤਾਰਾ, ਜਦੋਂ ਇੱਕ ਐਸਾ ਨੌਜਵਾਨ ਆਪਣੇ ਘਰ ਇਹਨਾਂ ਹਾਲਾਤਾਂ ਦੇ ਵਿੱਚ ਲਿਜਾਇਆ ਜਾਂਦਾ ਹੈ ਤਾਂ ਸ਼ਾਇਦ ਉਸ ਤੋਂ ਵੱਧ ਦੁਖਦਾਈ ਸਮਾਂ ਹੋਰ ਨਹੀਂ ਹੋ ਸਕਦਾ। ਰਾਜਵੀਰ ਨੂੰ ਪਹਿਲਾਂ ਹੁਣ ਮੋਹਾਲੀ ਵਾਲੇ ਘਰ ਲਿਜਾਇਆ ਜਾ ਰਿਹਾ, ਉੱਥੋਂ ਉਸ ਨੂੰ ਪੰਚਕੂਲਾ ਲਿਜਾਇਆ ਜਾਣਾ ਹੈ। ਹਾਲਾਂਕਿ ਪੰਚਕੂਲਾ ਲਿਜਾਇਆ ਜਾਣਾ ਹੈ ਤਾਂ ਤੈਅ ਹੈ, ਕਿਉਂਕਿ ਫਾਰਮੈਲਿਟੀਜ਼ ਬਹੁਤ ਜ਼ਰੂਰੀ ਨੇ। ਕਾਨੂੰਨੀ ਜਿਹੜੀਆਂ ਅੜਚਨਾਂ ਨੇ ਉਹਨਾਂ ਨੂੰ ਦੂਰ ਕਰਨਾ ਪੈਂਦਾ, ਕਾਨੂੰਨੀ ਰੂਪ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਕਰਨਾ ਲਾਜ਼ਮੀ ਹੈ। ਔਰ ਉਹ ਪਰ ਪੋਸਟਮਾਰਟਮ ਨੂੰ ਲੈ ਕੇ ਪਰਿਵਾਰ ਹਜੇ ਸਹਿਮਤੀ ਨਹੀਂ ਸੀ ਦੇ ਰਿਹਾ ਕਿ ਪੰਚਕੂਲਾ ਲਿਜਾਣ ਦੇ ਲਈ ਬੇਸ਼ੱਕ ਸਹਿਮਤੀ ਬਣ ਗਈ ਸੀ, ਪਰ ਪਰਿਵਾਰ ਚਾਹੁੰਦਾ ਸੀ ਕਿ ਪੋਸਟਮਾਰਟਮ ਰਾਜਵੀਰ ਦਾ ਨਾ ਕੀਤਾ ਜਾਵੇ, ਕਿਉਂਕਿ ਕੋਈ ਵੀ ਪਰਿਵਾਰ ਹਮੇਸ਼ਾ ਹੁੰਦਾ ਹੈ ਕਿ ਬੇਸ਼ੱਕ ਉਹ ਜਾ ਚੁੱਕਿਆ, ਪਰ ਉਸਦੇ ਸਰੀਰ ਤੇ ਕੋਈ ਹੋਰ ਕਸ਼ਟ ਨਾ ਆਵੇ।
ਇਹ ਸਾਡੀਆਂ ਭਾਵਨਾਵਾਂ ਹੁੰਦੀਆਂ ਨੇ। ਤਾਂ ਅਜਿਹੇ ਦੇ ਵਿੱਚ ਪੰਚਕੂਲਾ ਲਿਜਾਣਾ ਪੈਣਾ, ਕਿਉਂਕਿ ਐਕਸੀਡੈਂਟ ਹਰਿਆਣੇ ਦੇ ਵਿੱਚ ਹੋਇਆ। ਪੰਚਕੂਲਾ ਦਾ ਸਿਵਲ ਹਸਪਤਾਲ ਆ ਜਿਹੜਾ ਉਹ ਪੈਂਦਾ, ਉੱਥੇ ਹੀ ਪੋਸਟਮਾਰਟਮ ਹੋਣਾ। ਤਾਂ ਪੋਸਟਮਾਰਟਮ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਜਦੋਂ ਪਰਿਵਾਰ ਜ਼ਿਆਦਾ ਸਹਿਮਤੀ ਨਾ ਦੇਵੇ ਤਾਂ ਥੋੜੀ ਬਹੁਤੀ ਫਾਰਮੈਲਿਟੀ ਕਰਕੇ ਜਿਹੜਾ ਹੈਗਾ ਨਿਭਾ ਦਿੱਤਾ ਜਾਂਦਾ ਕਾਨੂੰਨੀ ਰੂਪ ਦੇ ਵਿੱਚ। ਤਾਂ ਉਹ ਕੋਸ਼ਿਸ਼ ਹੈ ਜਿਹੜੀ ਉਹ ਦੇਖਦੇ ਆ ਜੀ ਕਿ ਪਰਿਵਾਰ ਪੋਸਟਮਾਰਟਮ ਦੇ ਲਈ ਮੰਨਦਾ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਜਿਹੜੀ ਹੈ ਪ੍ਰਕਿਰਿਆ ਹੁੰਦੀ ਹੈ, ਪਰ ਉੱਥੇ ਲਿਜਾਣਾ ਬਹੁਤ ਜ਼ਰੂਰੀ ਹੈ ਔਰ ਉਸ ਤੋਂ ਬਾਅਦ ਪਿੰਡ ਲਿਜਾਇਆ ਜਾਵੇਗਾ ਜਿੱਥੇ ਕੱਲ ਰਾਜ।